ਤੋਂ ਭਰਤੀ ਦਾ ਆਗਾਜ਼ ਹੋਣਾ ਹੈ, ਇੱਥੋਂ ਸ਼ੁਰੂਆਤ ਹੋਣੀ ਹੈ ਤੇ ਮੈਂ ਜ਼ਿਆਦਾ ਸਮਾਂ ਵੀ ਨਹੀਂ ਲੈਣਾ, ਕਿਉਂ ਸੰਗਤ ਨੇ ਉਹ ਜੋ ਕਾਫੀ ਮਾਨਯੋਗ ਬਰਕੰਦੀ ਸਾਹਿਬ ਨੇ, ਬੀਬੀ ਹਰਗੋਬਿੰਦ ਕੌਰ ਜੀ ਨੇ ਇਸ ਨੂੰ ਜੋ ਬਰੀਕੀਆਂ ਨਾਲ ਦੱਸਣਾ ਵੀ ਆਪਾਂ ਕਿਸ ਤਰ੍ਹਾਂ ਭਰਤੀ ਕਰਨੀ ਹੈ, ਕਿਸ ਤਰ੍ਹਾਂ ਆਪਾਂ ਸ਼ੁਰੂਆਤ ਕਰਨੀ ਹੈ, ਕਿਵੇਂ ਕਿਵੇਂ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਡਿਊਟੀਆਂ ਲਾਉਣੀਆਂ ਹੈ। ਉਹਦਾ ਇਸ ਕਰਕੇ ਮੈਂ ਜ਼ਿਆਦਾ ਸਮਾਂ ਨਾ ਲਵਾਂ। ਮੈਂ ਸਭ
ਜਥੇਦਾਰ ਸਾਹਿਬ, ਮੇਰੇ ਬਹੁਤ ਹੀ ਸਤਿਕਾਰਯੋਗ ਬਾਈ ਜੀ ਮੜਮੱਲੋ ਤੋਂ ਗੁਰਦੀਪ ਸਿੰਘ ਜੀ ਚੇਅਰਮੈਨ ਸਾਹਿਬ ਤੇ ਬਰਕੰਦੀ ਪਿੰਡ ਦੇ ਵਿੱਚ ਪਹੁੰਚੇ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਵੀਰੋ, ਮੈਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਹੀ ਧੰਨਵਾਦ ਤੇ ਜੀ ਆਇਆਂ ਨੂੰ ਕਹਿੰਦੀ ਆ। ਜਿਵੇਂ ਬਿੰਦਰ ਜੀ ਨੇ ਦੱਸਿਆ ਤੁਹਾਨੂੰ ਸਾਰਿਆਂ ਨੂੰ ਕਿ ਆਪਾਂ ਅੱਜ ਜਿਹੜਾ ਪਾਰਟੀ ਦੇ ਫੈਸਲੇ ਦੇ ਮੁਤਾਬਕ ਮੈਂਬਰਸ਼ਿਪ ਕੈਂਪੇਨ ਜਿਹੜੀ ਆਪਾਂ ਸ਼ੁਰੂ ਕਰ ਰਹੇ ਹਾਂ ਪਾਰਟੀ ਦੀ, ਇਸ ਮੈਂਬਰਸ਼ਿਪ ਤੋਂ ਬਾਅਦ ਪਾਰਟੀ ਦੀ ਬਕਾਇਦਾ ਚੋਣ ਹੋਊਗੀ, ਪ੍ਰਧਾਨ ਚੁਣੇ ਜਾਣਗੇ। ਸੋ ਅੱਜ ਬੇਸ ਇੱਕ ਸ਼ੁਰੂ ਹੋਣਾ ਹੈ ਮੈਂਬਰਸ਼ਿਪ ਕੈਂਪੇਨ ਤੋਂ। ਤਾਂ ਵਰਕਿੰਗ ਕਮੇਟੀ ਦਾ ਫੈਸਲਾ ਜਾਂ ਪਾਰਟੀ ਦਾ ਇਹ ਫੈਸਲਾ ਹੈਗਾ ਕਿ ਆਪਾਂ ਵੱਧ ਤੋਂ ਵੱਧ ਮੈਂਬਰਸ਼ਿਪ ਕਰੀਏ। ਬੀਬੀਆਂ ਦੀ ਵੀ ਜਿੱਥੋਂ ਤੱਕ ਮੈਂ ਗੱਲ ਕਰਨਾ ਚਾਹੂੰਗੀ ਕਿ ਆਪਾਂ ਬੀਬੀਆਂ ਨੂੰ ਵੀ ਵੱਧ ਤੋਂ ਵੱਧ ਇਹਦੇ 'ਚ ਇਨਵੋਲਵ ਕਰੀਏ, ਕਿ ਉਹਨਾਂ ਦੀ ਮੈਂਬਰਸ਼ਿਪ ਬਰਾਬਰ ਦੀ ਕਰੀਏ ਅਸੀਂ, ਕਿਉਂਕਿ ਵੋਟ ਤਾਂ ਬੀਬੀ ਦੀ ਵੀ ਹੈਗੀ ਆ, ਤੇ ਜੇ ਉਹਨਾਂ ਦੀ ਵੋਟ ਹੈ ਤਾਂ ਉਹਨਾਂ ਦੀ ਉਹ ਪਾਰਟੀ ਦੇ ਮੈਂਬਰ ਹੋਣੀਆਂ ਵੀ ਉਹ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਵੀ ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਮਿਹਨਤ ਕਰਨੀ ਹੈ ਕਿ ਅਸੀਂ ਹਰ, ਜਿੱਦਾਂ ਬਾਈ ਜੀ ਗੱਲ ਕਰ ਰਹੇ ਸੀ ਮੇਰੇ ਛੋਟੇ ਵੀਰ ਰੋਜੀ, ਕਿ ਆਪਾਂ ਐਦਾਂ ਕਰੀਏ ਕਿ ਅਸੀਂ ਪਿੰਡ ਲੈਵਲ ਤੇ ਜਿੰਨੇ ਵੀ ਸਾਡੇ ਪਾਰਟੀ ਦੇ ਆਗੂ ਹੈਗੇ ਆ, ਜੇ 10 ਆਗੂ ਹੈ, 7 ਆਗੂ ਹੈ, 8 ਆਗੂ ਹੈ, ਤਾਂ ਇੱਕ ਬੰਦਾ ਇੱਕ ਜ਼ਿੰਮੇਵਾਰੀ ਲਵੇ ਕਿ ਮੈਂ ਆਪਦੇ ਵਾਰਡ ਦੇ ਵਿੱਚ, ਆਪਦੇ ਏਰੀਏ ਦੇ ਵਿੱਚ ਮੈਂ ਮੈਂਬਰਸ਼ਿਪ ਕਰੂੰਗਾ। ਸੋ ਸਾਰੇ ਪਿੰਡ ਦੇ ਵਿੱਚ ਇਸ ਤਰ੍ਹਾਂ ਇੱਕ ਹੋਵੇ ਕਿ ਹਰ ਘਰ ਤੱਕ ਸਾਡੀ ਪਹੁੰਚ ਹੋਵੇ, ਸਾਰਿਆਂ ਨੂੰ ਅਸੀਂ ਉਹਦੇ 'ਚ ਇਨਵੋਲਵ ਕਰੀਏ, ਬੀਬੀਆਂ ਨੂੰ ਇਨਵੋਲਵ ਕਰੀਏ, 18 ਸਾਲ ਦੇ ਬੱਚਿਆਂ ਨੂੰ ਇਨਵੋਲਵ ਕਰੀਏ। ਤੇ ਉਹਨਾਂ ਦੇ ਨਾਲ ਬੈਠ ਕੇ ਮੈਂ ਜਿਹੜੀ ਗੱਲ ਕਹਿਣਾ ਚਾਹੂੰਗੀ, ਜਿੱਦਾਂ ਮੈਂ ਬੀਬੀਆਂ ਦੇ ਵਿੱਚ ਵੀ ਜਾ ਕੇ ਗੱਲ ਕਰਦੀ ਆ ਕਿ ਆਪਾਂ ਨੂੰ ਅੱਜ ਨਾ ਸਮਾਂ ਇਸ ਤਰ੍ਹਾਂ ਦਾ ਆ ਗਿਆ ਕਿ ਜਿਹੜਾ ਸਾਡਾ ਯੂਥ ਹੈ, ਖਾਸ ਕਰਕੇ ਭਾਵੇਂ ਮੁੰਡੇ ਆ ਜਾਂ ਕੁੜੀਆਂ ਸਾਡੀਆਂ, ਜਿਹੜੇ 18 ਸਾਲ ਦੇ ਹੋ ਗਏ ਜਾਂ 22 ਸਾਲ ਦੇ, 35 ਸਾਲ ਦੇ, ਇੱਥੋਂ ਤੱਕ, ਕਿਉਂਕਿ ਜਿਹੜਾ 40 ਸਾਲ ਵਾਲਾ ਨਾ ਉਹਨੂੰ ਤਾਂ ਥੋੜੀ ਬਹੁਤ ਸਮਝ ਹੈ, ਪਰ ਜਿਹੜਾ 22 ਤੋਂ 35 ਵਾਲਾ ਜਿਹੜਾ ਆ ਗਈ ਨਾ ਜਿਹੜੀ ਇਹ ਜਨਰੇਸ਼ਨ, ਉਹ ਮੋਬਾਈਲਾਂ ਦੇ ਵਿੱਚ ਇੰਨੇ ਗੁੰਮ ਹੋ ਗਏ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਸਾਡਾ ਇਤਿਹਾਸ ਕੀ ਹੈ, ਸ਼੍ਰੋਮਣੀ ਅਕਾਲੀ ਦਲ ਨੇ ਕੀ ਕੀਤਾ ਜਾਂ ਸਾਡੀ ਸਟੇਟ ਕੀ ਹੈ, ਸਾਡੇ ਨਾਲ ਕੀ ਧੱਕੇ ਹੋਏ ਆ, ਕੁਝ ਨਹੀਂ ਪਤਾ। ਫੋਨ ਦੇ ਵਿੱਚ ਦੇਖ ਲਿਆ, ਇਧਰੋਂ ਆ ਗਿਆ, ਉਧਰੋਂ ਆ ਗਿਆ, ਆਹ ਸੁਣ ਲਿਆ। ਤਾਂ ਉਹਦੀ ਸਾਡੀ ਕੋਸ਼ਿਸ਼ ਜੇ 10 ਅਸੀਂ ਪਿੰਡ ਦੇ ਮੋਤਬਰ ਪਾਰਟੀ ਦੇ ਆਗੂ ਹੈਗੇ ਆ, ਤਾਂ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਮੋੜਾਂ ਤੇ ਬੈਠ ਕੇ, ਅਸੀਂ ਸੱਥ 'ਚ ਬੈਠ ਕੇ, ਅਸੀਂ ਕਿਸੇ ਘਰ ਦੇ ਵਿੱਚ ਜਾ ਕੇ, ਜਿਵੇਂ ਅੱਗੇ ਚਾਚੇ ਤਾਏ ਖੁੰਡਾਂ ਤੇ ਬੈਠਦੇ ਸੀ ਜਾਂ ਕਿਸੇ ਘਰੇ ਧੂਣੀ ਪਾ ਕੇ ਬੈਠਦੇ ਸੀ, ਜਿਹੜੇ ਆਪਾਂ 50 ਸਾਲ ਵਾਲੇ ਆ ਨਾ, ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਨੂੰ ਗਾਈਡ ਕਰੀਏ ਵੀ ਹਾਲਾਤ ਕੀ ਹੈ ਪੰਜਾਬ ਦੇ ਇਸ ਵੇਲੇ, ਕਿਉਂ ਸਾਡੀ ਪਾਰਟੀ ਨੂੰ ਕਮਜ਼ੋਰ ਕੀਤਾ ਜਾ ਰਿਹਾ, ਕਿੱਦਾਂ ਏਜੰਸੀਆਂ ਨੇ ਜਿਹੜੀਆਂ ਗੇਮਾਂ ਪਿਛਲੇ 20 ਸਾਲ ਦੇ ਵਿੱਚ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਪਾਈਆਂ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਗੇਮਾਂ ਪਾਈਆਂ ਗਈਆਂ, ਤਾਂ ਇਹਦੇ ਪਿੱਛੇ ਬੈਕਗ੍ਰਾਉਂਡ ਕੀ ਹੈ? ਕਿਉਂਕਿ ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਹੋ, ਤਾਂ ਥੋੜਾ ਜਿਹਾ ਮੈਂ ਚਾਹੁੰਦੀ ਹਾਂ ਕਿ ਆਪਾਂ ਕੱਲੀ ਇਹਨੂੰ ਮੈਂਬਰਸ਼ਿਪ ਨੂੰ ਇਸ ਤਰ੍ਹਾਂ ਕਰਕੇ ਨਾ ਲਈਏ ਵੀ ਆਪਾਂ ਇੱਕ ਪਰਚੀ ਭਰਤੀ। ਆਪਾਂ ਉਹਨਾਂ 18 ਤੋਂ 35 ਸਾਲ ਦੇ ਬੱਚਿਆਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਸਮਝਾਈਏ ਕਿ ਨਹੀਂ, ਏਦਾਂ ਦੇ ਹਾਲਾਤ ਪੰਜਾਬ ਦੇ ਵਿੱਚ ਹੋਏ ਆ। ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੇ 84 ਨਹੀਂ ਦੇਖੀ ਉਹਨਾਂ ਬੱਚਿਆਂ ਨੇ, ਉਹਨਾਂ ਨੇ ਜਿਹੜੀਆਂ ਪੰਜਾਬ ਤੇ ਵਾਵਾਂ ਵਗੀਆਂ ਉਹਨਾਂ ਨੇ ਦੇਖੀਆਂ ਨਹੀਂ, ਕਿਉਂਕਿ ਜਿਹੜਾ ਮੋਬਾਈਲ ਨੇ ਉਹਨਾਂ ਨੂੰ ਮਾਨਸਿਕ ਤੌਰ ਤੇ ਇੰਨੇ ਕਮਜ਼ੋਰ ਕਰਤਾ। ਜਿਹੜੀ ਸਾਡੀ ਸਕੂਲਾਂ ਦੇ ਵਿੱਚ, ਕਨਵੈਂਟ ਸਕੂਲਾਂ 'ਚ ਅਸੀਂ ਬੱਚੇ ਵਾੜਤੇ, ਉਹਨਾਂ ਨੇ ਵੀ ਸਾਡੇ ਬੱਚਿਆਂ ਦਾ ਮਾਨਸਿਕ ਪੱਧਰ ਬਹੁਤ ਨੀਵਾਂ ਕਰਿਆ। ਸਾਡੇ ਵਿਰਸੇ ਨਾਲੋਂ ਤੋੜਤੇ, ਸਾਡੇ ਸੱਭਿਆਚਾਰ ਨਾਲੋਂ ਤੋੜਤੇ, ਸਾਡਾ ਜਿਹੜਾ ਹੈਗਾ ਸਾਨੂੰ ਕਮਜ਼ੋਰ ਕਰਤਾ ਉਹਨਾਂ ਨੇ। ਸੋ ਇਸ ਕਰਕੇ ਆਪਾਂ ਇਸ ਨੂੰ ਇੱਕ ਮੌਕਾ ਦੇ ਤੌਰ ਤੇ ਲਈਏ ਕਿ ਅਸੀਂ ਹਰ ਘਰ ਤੱਕ ਅਪਰੋਚ ਕਰਕੇ, ਸਾਡੇ ਕੋਲ ਸਮਾਂ ਹੈਗਾ, ਸਾਡੇ ਕੋਲੇ ਆਪਣੇ ਕੋਲੇ 20 ਤਰੀਕ ਤੱਕ ਟਾਈਮ ਹੈ, ਤੇ ਅਸੀਂ ਉਹਨੂੰ ਜਿਹੜੇ ਵੀ ਘਰ ਦੇ ਵਿੱਚ ਜਾਣਾ, ਇੱਕ ਫਾਰਮੈਲਿਟੀ ਨਾ ਕਰਕੇ ਇੱਕ ਪੂਰਾ ਆਪਾਂ ਪੂਰੀ ਮਿਹਨਤ ਕਰੀਏ, ਤਾਂ ਉਹਨੂੰ ਆਪਾਂ ਆਪਦਾ ਬੇਸ ਨੂੰ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਅਸੀਂ ਪੜ੍ਹਿਆ ਕਿ ਕਿੱਦਾਂ ਸਾਡੇ ਵੱਡ ਵਡੇਰੇ ਲੋਕਾਂ ਦੇ ਵਿੱਚ ਜਾ ਕੇ ਬੈਠਦੇ ਸੀ, ਘਰਾਂ ਦੇ ਵਿੱਚ ਜਾ ਕੇ ਬੈਠਦੇ ਸੀ, ਉਹਨਾਂ ਨਾਲ ਗੱਲਬਾਤ ਕਰਦੇ ਸੀ। ਉਸੇ ਤਰ੍ਹਾਂ ਦੁਬਾਰਾ ਤੋਂ ਸਾਨੂੰ ਉਹੀ ਝੰਡਾ ਚੁੱਕਣਾ ਪਊਗਾ ਦੁਬਾਰਾ, ਉਸੇ ਤਰ੍ਹਾਂ ਆਪਾਂ ਨੂੰ ਸਾਰਾ ਕੰਮ ਕਰਨਾ ਪਊਗਾ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਢੰਗ ਦੇ ਨਾਲ ਆਪਾਂ ਕੰਮ ਕਰੀਏ, ਵੱਧ ਤੋਂ ਵੱਧ ਮੈਂਬਰਸ਼ਿਪ ਕਰੀਏ, ਨੌਜਵਾਨਾਂ ਨੂੰ ਸਮਝਾ ਕੇ ਉਹਨਾਂ ਨੂੰ ਨਾਲ ਜੋੜੀਏ, ਬੀਬੀਆਂ ਨੂੰ ਨਾਲ ਜੋੜੀਏ। ਇੱਕ ਪਿੰਡ ਦੇ ਵਿੱਚ ਬਹੁਤ ਵਧੀਆ ਸਾਡੇ ਕੋਲ ਇੱਕ ਟੀਮ ਨਿਕਲ ਕੇ ਆਵੇ, ਕੋਈ 25, 30, 50 ਜਣਿਆਂ ਦੀ, ਵਿੱਚ ਨੌਜਵਾਨ ਵੀ ਹੋਣ, ਵਿੱਚ ਬੀਬੀਆਂ ਵੀ ਹੋਣ, ਵਿੱਚ ਜਨਰਲ ਵਰਗ ਦੇ ਆਪਣੇ ਜੈਂਟਸ ਵੀ ਹੋਣ। ਸੋ ਇੱਕ ਐਦਾਂ ਦੀ ਆਪਾਂ ਟੀਮ ਬਣਾਈਏ ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਪਿੰਡ ਦੇ ਵਿੱਚ ਇੱਕ ਸਤੰਭ ਬਣੇ, ਮੁੱਢ ਬਣੇ ਤੇ ਵੱਧ ਤੋਂ ਵੱਧ ਆਪਾਂ ਮੈਂਬਰਸ਼ਿਪ ਕਰੀਏ।
ਅੱਜ ਜੋ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ, ਜੋ ਐਕਟਿੰਗ ਪ੍ਰਧਾਨ ਨੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਹਰਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਆ ਸ਼ੁਰੂਆਤ ਕੀਤੀ ਗਈ ਆ, ਤੇ ਇਸ ਮੁਹਿੰਮ ਨੂੰ ਅਸੀਂ ਪਿੰਡ ਪੱਧਰ ਤੇ ਤੇ ਵਾਰਡ ਪੱਧਰ ਤੇ ਲੈ ਕੇ ਜਾਵਾਂਗੇ। ਅੱਜ ਅਸੀਂ ਮੁਹਿੰਮ ਦਾ ਆਗਾਜ਼ ਪਿੰਡ ਬਰਕੰਦੀ ਦੇ ਇੱਥੇ ਸੰਗਤ ਤੋਂ ਸ਼ੁਰੂਆਤ ਕੀਤੀ ਆ, ਕਿਉਂਕਿ ਇਸ ਤੋਂ ਬਾਅਦ ਕੱਲ ਨੂੰ ਵੀ, ਪਰਸੋਂ, ਮਤਲਬ ਕਿ ਇੱਕ ਮਹੀਨਾ ਤਕਰੀਬਨ 30 ਤੋਂ 35 ਹਜ਼ਾਰ ਦੀ ਮੈਂਬਰਸ਼ਿਪ ਡਰਾਈਵ ਹੋਣੀ ਆ ਤੇ ਹਰ ਪਿੰਡ ਦੇ ਵਿੱਚ ਜਿਵੇਂ ਟੀਮਾਂ ਅਸੀਂ ਬਣਾਵਾਂਗੇ ਸਰਕਲ ਪ੍ਰਧਾਨਾਂ ਸਾਹਿਬ ਦੀ ਰਹਿਨਮਾਈ ਹੇਠਾਂ, ਸਾਡੇ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ, ਉਵੇਂ ਅਸੀਂ ਆ ਵੰਡ ਕਰਕੇ, ਕਿਉਂਕਿ ਸਾਡਾ ਟੀਚਾ ਵੀ ਜੇ ਅਸੀਂ 30-35 ਹਜ਼ਾਰ ਦੀ ਭਰਤੀ ਕਰਨੀ ਆ ਤਾਂ ਤਕਰੀਬਨ ਅਸੀਂ ਯਾਰ ਹਰ ਇੱਕ ਜਿਹੜਾ ਵੀ ਵਰਕਰ ਆ ਜਾਂ ਜੋ ਭਰਤੀ ਹੋਣਾ, ਜੋ ਮੈਂਬਰ ਬਣਨਾ ਜਿਨ੍ਹਾਂ ਨੇ, ਚਾਹੇ ਉਹ ਲੇਡੀਜ਼ ਆ ਚਾਹੇ ਉਹ ਜੈਂਟਸ ਆ, ਉਹਨਾਂ ਕੋਲ ਆਪ ਅਸੀਂ ਪਹੁੰਚ ਕਰੀਏ ਤੇ ਉਹਨਾਂ ਨੂੰ ਅਸੀਂ ਅਕਾਲੀ ਦਲ ਬਾਰੇ ਵੀ ਦੱਸੀਏ, ਕਿਉਂਕਿ ਜਿਹੜੀ ਨਵੀਂ ਪੀੜ੍ਹੀ ਆ, ਜਿਵੇਂ ਬੀਬਾ ਜੀ ਨੇ ਦੱਸਿਆ ਵੀ ਨਵੀਂ ਪੀੜ੍ਹੀ ਨੂੰ ਮਤਲਬ ਕਿ ਹਜੇ ਅਕਾਲੀ ਦਲ ਦੀਆਂ ਜੋ ਪ੍ਰਾਪਤੀਆਂ, ਅਕਾਲੀ ਦਲ ਦੀ ਜੋ ਦੇਣ ਆ ਪੰਜਾਬ ਪੰਜਾਬੀਅਤ ਲਈ, ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਆ, ਉਸ ਬਾਰੇ ਅਸੀਂ ਚਾਨਣਾ ਪਾਵਾਂਗੇ ਤਾਂ ਕਿ ਵੱਧ ਤੋਂ ਵੱਧ ਸੰਗਤ ਅਕਾਲੀ ਦਲ ਦੀ ਮੈਂਬਰਸ਼ਿਪ ਵਿੱਚ ਡਰਾਈਵ ਦੇ ਵਿੱਚ ਆਪਣਾ ਜ਼ਿੰਮੇਵਾਰੀ ਦੇ ਨਾਲ, ਆਪਦੀ ਬਾਖੂਬੀ ਦੇ ਨਾਲ ਸਾਰਾ ਕੰਮ ਕਰਨ। ਤੇ ਅਸੀਂ ਆਸ ਰੱਖਦੇ ਹਾਂ ਵੀ ਤਕਰੀਬਨ ਸ਼੍ਰੀ ਮੁਕਤਸਰ ਸਾਹਿਬ ਹਲਕੇ ਦੇ 65 ਪਿੰਡ ਆ ਤੇ ਤਕਰੀਬਨ 31 ਵਾਰਡ ਆ ਸ਼ਹਿਰ ਦੇ ਤੇ 9 ਵਾਰਡ ਹੈਗੇ ਆ ਬਰੀ ਵਾਲਾ ਮੰਡੀ ਦੇ, ਸੌਰੀ 11 ਵਾਰਡ ਆ ਬਰੀ ਵਾਲਾ ਮੰਡੀ ਦੇ, ਤੇ ਸਾਰਿਆਂ ਦੇ ਵਿੱਚ ਅਸੀਂ ਤਕਰੀਬਨ 30 ਤੋਂ 35 ਹਜ਼ਾਰ ਮੈਂਬਰਸ਼ਿਪ ਅਸੀਂ ਕਰਾਂਗੇ। ਤੇ ਆਸ ਰੱਖਦੇ ਹਾਂ ਵੀ ਸੀਨੀਅਰ ਲੀਡਰਸ਼ਿਪ ਦੀ ਰਹਿਨਮਾਈ ਹੇਠਾਂ ਸਾਡੇ, ਕਿਉਂਕਿ ਬੀਬੀ ਹਰਗੋਬਿੰਦ ਕੌਰ ਜੀ ਸਾਡੇ ਇੰਚਾਰਜ ਆ ਜ਼ਿਲ੍ਹੇ ਦੀ ਭਰਤੀ ਦੇ, ਤੇ ਅਸੀਂ ਇਹਨਾਂ ਨੂੰ ਵੀ ਵਿਸ਼ਵਾਸ ਦਿਵਾਉਣੇ ਆ ਵੀ ਜੋ ਸਾਡੀ ਜ਼ਿੰਮੇਵਾਰੀ ਤੁਸੀਂ ਲਾਓਗੇ ਅਸੀਂ ਬਾਖੂਬੀ ਨਿਭਾਵਾਂਗੇ। ਸੋ ਆਹੀ ਮੈਂ ਸਾਰੀ ਪ੍ਰੈਸ ਨੂੰ ਵੀ ਬੇਨਤੀ ਕਰਦਾ ਵੀ ਆਹ ਭਰਤੀ ਮੁਹਿੰਮ ਦੇ ਵਿੱਚ ਜਿੰਨਾ ਵੀ ਸਾਡਾ ਸਾਥ ਦਿੱਤਾ ਜਾਂਦਾ, ਉਹ ਅਸੀਂ ਆਸ ਰੱਖਦੇ ਹਾਂ ਵੀ ਤੁਸੀਂ ਸਾਥ ਦਿਓਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਆਹ ਤਿੰਨਾਂ ਵੰਡ ਕੀਤੀ ਆ, ਜਿਵੇਂ ਅਸੀਂ ਸਾਡੇ ਜਿਹੜੇ ਬਿੰਦਰ ਗੋਨਿਆਣਾ ਜੀ ਆ, ਉਹ ਮਤਲਬ ਕਿ ਸਾਰੀ ਭਰਤੀ ਦੇ ਇੰਚਾਰਜ ਹੋਣਗੇ। ਉਹਨਾਂ ਦੇ ਨਾਲ ਜਿਵੇਂ ਮੁਕਤਸਰ ਦਿਹਾਤੀ ਜਿਵੇਂ ਪਿੰਡਾਂ ਦੀ ਆ, ਤਾਂ ਪਿੰਡਾਂ ਦੇ ਵਿੱਚ ਸ਼ਮਿੰਦਰ ਸਿੰਘ ਗੋਗੀ ਸਰਪੰਚ ਅਕਾਲਗੜ੍ਹ, ਮੇਜਰ ਸਿੰਘ ਸਰਕਲ ਪ੍ਰਧਾਨ ਵਧਾਈ, ਅਵਤਾਰ ਸਿੰਘ ਸਰਕਲ ਪ੍ਰਧਾਨ ਢਾਣੀ ਵੀਰ ਸਿੰਘ, ਹਕੀਕਤ ਸਿੰਘ ਸਰਕਲ ਪ੍ਰਧਾਨ ਲਬਾਣੇ ਵਾਲੀ, ਮੰਗਟ ਗੁਰਸੇਵਕ ਸਿੰਘ ਸਰਕਲ ਪ੍ਰਧਾਨ ਮੰਗਟ ਕੇਰ, ਹਰਪਾਲ ਸਿੰਘ ਸਰਕਲ ਪ੍ਰਧਾਨ ਕੋਟਲੀ ਸੰਘਰ, ਲక్ష్ਮਣ ਸਿੰਘ ਪੀਟੀ ਸਰਕਲ ਪ੍ਰਧਾਨ ਝਬੇਲ ਵਾਲੀ ਤੇ ਗੁਰਭੇਜ ਸਿੰਘ ਸਾਡੇ ਬਲਾਕ ਸੰਮਤੀ ਦੇ ਮੈਂਬਰ ਆ, ਉਹ ਫੱਤਨ ਵਾਲੇ। ਇਸੇ ਤਰ੍ਹਾਂ ਹੀ ਅਸੀਂ ਸ਼ਹਿਰ ਦੀ ਜਿਹੜੀ ਵੰਡ ਕੀਤੀ ਆ, ਉਹਦੇ ਚ ਹਰਪਾਲ ਸਿੰਘ ਬੇਦੀ ਸਾਡੇ ਸਾਬਕਾ ਪ੍ਰਧਾਨ ਆ ਨਗਰ ਕੌਂਸਲ ਦੇ, ਉਹ ਜਗਤਾਰ ਸਿੰਘ ਪੱਪੀ ਸਰਪੰਚ, ਹਰਵਿੰਦਰ ਸਿੰਘ, ਸੁਰਿੰਦਰ ਸਿੰਘ ਛਿੰਦਾ ਸਾਡੇ ਸਰਕਲ ਪ੍ਰਧਾਨ ਆ, ਬੋਹੜ ਸਿੰਘ ਸਰਕਲ ਪ੍ਰਧਾਨ, ਰਾਮ ਸਿੰਘ ਪੱਪੀ ਸਾਬਕਾ ਸਰਕਲ ਪ੍ਰਧਾਨ, ਪਵਨ ਸ਼ਰਮਾ ਜੀ ਐਮਸੀ ਆ, ਸੁਰਿੰਦਰ ਸਿੰਘ ਜੀ ਛਿੰਦਾ ਸਾਡੇ ਐਮਸੀ ਆ, ਸੁਰੇਸ਼ ਮੋਹਨ ਲੱਕੀ ਕਟਾਰੀਆ ਸਾਬਕਾ ਸਰਕਲ ਪ੍ਰਧਾਨ ਆ, ਤਰਸੇਮ ਸਿੰਘ ਲਾਡੀ ਬੱਤਰਾ ਐਮਸੀ ਸਾਹਿਬ, ਪਰਮਿੰਦਰ ਸਿੰਘ ਪਾਸ਼ਾ MC, Meherban Singh Brar MC, master Barnek Singh MC, Desa Singh DCMC। ਆਹ ਸ਼ਹਿਰ ਦੀ ਭਰਤੀ ਦੇ ਸਾਰਾ ਦੇਖਣਗੇ। ਇਸੇ ਤਰ੍ਹਾਂ ਹੀ ਬਰੀ ਵਾਲਾ ਮੰਡੀ ਦੇ ਬਲਜਿੰਦਰ ਸਿੰਘ ਰੰਗਪੁਰੀ ਸਾਹਿਬ ਸਾਡੇ ਸਰਕਲ ਦੇ ਪ੍ਰਧਾਨ ਆ ਬਰੀ ਵਾਲੇ ਦੇ, ਉਹ ਸੰਤ ਰਾਮ ਜੀ ਗੁੱਲੂ, ਸੰਦੀਪ ਕੁਮਾਰ ਜੀ, ਸੂਰਜ ਸਿੰਘ, ਸਾਡੀ ਮਹਿਲਾ ਵਿੰਗ ਦੀ ਉੱਥੇ ਪ੍ਰਧਾਨ ਮਿੰਟੂ ਰਾਣੀ ਜੀ ਤੇ ਮਾਲਾ ਸਿੰਘ ਸਾਡੇ ਜੋ ਉਮੀਦਵਾਰ ਸੀਗੇ ਐਮਸੀ ਦੇ, ਉਹ ਸਾਰੇ ਅਸੀਂ ਕਿਉਂਕਿ ਤਿੰਨਾਂ ਹਿੱਸਿਆਂ ਦੇ ਵਿੱਚ ਡਿਵਾਈਡ ਕੀਤੀ ਆ ਸਾਰੇ ਹਲਕੇ ਨੂੰ, ਤੇ ਜਿਹੜੀ ਸੀਨੀਅਰ ਲੀਡਰਸ਼ਿਪ ਹੈਗੀ ਆ ਇਹਨਾਂ ਨਾਲ ਬੈਠ ਕੇ ਬਤੌਰ ਰਾਏ ਕਰਕੇ ਇਹਨਾਂ ਦੀਆਂ ਵੀ ਜ਼ਿੰਮੇਵਾਰੀਆਂ ਲਾਵਾਂਗੇ ਤਾਂ ਕਿ ਇਹਨਾਂ ਦੀ ਰਹਿਨਮਾਈ ਹੇਠਾਂ ਆਹ ਭਰਤੀ ਸੁਚੱਜੇ ਢੰਗ ਨਾਲ ਹੋਵੇ, ਵਧੀਆ ਢੰਗ ਨਾਲ ਹੋਵੇ, ਕਿਉਂਕਿ ਕਈ ਵਾਰੀ ਬੜਿਆਂ ਨੂੰ ਭੁਲੇਖਾ ਹੁੰਦਾ ਵੀ ਸ਼ਾਇਦ ਆਹ ਬੜੀ ਫੇਕ ਭਰਤੀ ਆ, ਪਰ ਮੈਂ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਵੀ ਸ਼੍ਰੀ ਮੁਕਤਸਰ ਸਾਹਿਬ ਹਲਕੇ ਦੇ ਸਾਰੀ ਸੰਗਤ ਦਾ ਧੰਨਵਾਦ ਵੀ ਕਰਦੇ ਆ ਜਿਨ੍ਹਾਂ ਨੇ ਮਾਘੀ ਮੇਲੇ ਤੇ ਬੜਾ ਵੱਡਾ ਇੱਕ ਇਕੱਠ ਕਰਕੇ ਅਕਾਲੀ ਦਲ ਦੀ ਲੀਡਰਸ਼ਿਪ ਤੇ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਤੇ ਮੋਹਰ ਲਾਈ ਆ। ਇਸੇ ਤਰ੍ਹਾਂ ਹੀ ਅਸੀਂ ਜਿਹੜੀ ਆ ਭਰਤੀ ਕਰਨ ਜਾ ਰਹੇ ਆ। ਅਸੀਂ ਆਸ ਰੱਖਦੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਕਤਸਰ ਸਾਹਿਬ ਦੇ ਹਲਕੇ ਤੋਂ ਅੱਜ ਭਰਤੀ ਦੀ ਆਗਾਜ਼ ਹੋਇਆ ਤੇ ਭਰਤੀ ਤਗੜੇ ਹੋ ਕੇ ਅਸੀਂ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਅੱਜ ਦੀ ਭਰਤੀ ਦੀ ਸ਼ੁਰੂਆਤ ਹੋਈ ਆ।
ਹਾਂਜੀ, ਮੈਂ ਇਹਦੇ ਵਾਸਤੇ ਇਹ ਕਹਿਣਾ ਚਾਹੂੰਗੀ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਅੱਜ ਤੋਂ ਇਹ ਭਰਤੀ ਦੀ ਡਰਾਈਵ ਸ਼ੁਰੂ ਕੀਤੀ ਗਈ ਹੈ, ਤੇ ਮੈਂ ਆਸ ਕਰਦੀ ਹਾਂ ਕਿ ਸਾਡੇ ਜਿਹੜੇ ਹਲਕਾ ਸ਼੍ਰੀ ਮੁਕਤਸਰ ਸਾਹਿਬ ਦਾ ਰੋਜੀ ਬਰਕੰਦੀ ਜੀ ਦੇਖ ਰਹੇ ਆ, ਮੁੱਖ ਸੇਵਾਦਾਰ ਹੈ ਇਹ, ਬਾਕੀ ਸਾਰੇ ਪੰਜਾਬ ਵਾਸਤੇ ਵੀ ਮੈਂ ਕਹਿਣਾ ਚਾਹੂੰਗੀ ਕਿ ਸਾਨੂੰ ਜਿਹੜੀ ਇਹ ਭਰਤੀ ਹੈ, ਵੈਸੇ ਹੀ ਸਾਡੇ ਕਾਰਜਕਾਰੀ ਪ੍ਰਧਾਨ ਭੁੰਦੜ ਸਾਹਿਬ ਨੇ ਵੀ ਕਿਹਾ, ਵਰਕਿੰਗ ਕਮੇਟੀ ਨੇ ਵੀ ਕਿਹਾ, ਤੇ ਸਾਡਾ ਸਾਰਿਆਂ ਦਾ ਵੀ ਇਹ ਹੈਗਾ ਕਿ ਇਸ ਭਰਤੀ ਨੂੰ ਅਸੀਂ ਇੱਕ ਆਪਦੇ ਪ੍ਰਚਾਰ ਦੇ ਤੌਰ ਤੇ ਵੀ ਲੈਣਾ ਹੈ ਕਿ ਅਸੀਂ ਹਰ ਘਰ ਦੇ ਤੱਕ ਜਾਵਾਂਗੇ, ਹਰ ਬੀਬੀ ਤੱਕ ਜਾਵਾਂਗੇ, ਹਰ ਚੁੱਲ੍ਹੇ ਤੱਕ ਪਹੁੰਚ ਕਰਾਂਗੇ, ਹਰ ਨੌਜਵਾਨ ਤੱਕ ਪਹੁੰਚ ਕਰਾਂਗੇ, ਤਾਂ ਜੋ ਅਸੀਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮ ਹੈ, ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ, ਅਸੀਂ ਹਰ ਬੱਚੇ ਨੂੰ ਸਮਝਾ ਸਕੀਏ, ਹਰ ਅਸੀਂ ਪਿੰਡ ਦੇ ਵਿੱਚ, ਹਰ ਅਸੀਂ ਘਰ ਦੇ ਵਿੱਚ ਇਸ ਗੱਲ ਨੂੰ ਦੱਸ ਕੇ ਅਸੀਂ ਉਹਨਾਂ ਦੀ ਪਰਚੀ ਕੱਟੀਏ ਕਿ ਸਾਡੇ ਕੋਲ ਇੱਕ ਪ੍ਰਚਾਰ ਦਾ ਵੀ ਇਹ ਮੌਕਾ ਹੈ ਤੇ ਆਪਣੀ ਮੈਂਬਰਸ਼ਿਪ ਕਰਨ ਦਾ ਵੀ ਮੌਕਾ ਹੈ। ਤੇ ਸਾਰੇ ਹਲਕੇ ਦੇ ਵਿੱਚ ਜਿੱਦਾਂ ਬਰਕੰਦੀ ਸਾਹਿਬ ਨੇ ਦੱਸਿਆ ਕਿ ਅਸੀਂ ਸਰਕਲ ਤੇ ਇੱਕ ਟੀਮ ਹੋਊਗੀ, ਫਿਰ ਪਿੰਡ ਪੱਧਰ ਤੇ ਹੋਊਗੀ, ਵਾਰਡ ਪੱਧਰ ਤੇ ਇੱਕ ਟੀਮ ਹੋਊਗੀ, ਤੇ ਟੀਮਾਂ ਬਣਾ ਕੇ ਜਿਹੜੀ ਮੈਂਬਰਸ਼ਿਪ ਕੀਤੀ ਜਾਊਗੀ ਤੇ ਵੱਧ ਤੋਂ ਵੱਧ ਨੌਜਵਾਨ ਮੁੰਡੇ ਤੇ ਕੁੜੀਆਂ ਨਾਲ, ਕੁੜੀਆਂ ਦਾ ਵੀ ਇੱਕ ਰੋਲ ਹੁੰਦਾ, ਔਰਤਾਂ ਦਾ ਵੀ ਇੱਕ ਰੋਲ ਹੁੰਦਾ, ਤੇ ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਘਰ ਦੇ ਚੁੱਲ੍ਹੇ ਤੋਂ ਸ਼ੁਰੂ ਹੁੰਦੀਆਂ। ਜਦੋਂ ਤੁਹਾਡੇ ਘਰ ਦੇ ਵਿੱਚ ਘਰੇ ਖਾਣ ਲਈ ਦਾਣੇ ਨਾ ਹੋਣ, ਜਿਹੜੀ ਸਰਕਾਰ ਨੇ ਤੁਹਾਡੇ ਲਈ ਇੰਨੇ ਕੰਮ ਕੀਤੇ ਹੋਣ, ਤਾਂ ਔਰਤ ਨੂੰ ਬਹੁਤ ਜ਼ਿਆਦਾ ਪਤਾ ਹੁੰਦਾ ਇਹਨਾਂ ਗੱਲਾਂ ਬਾਰੇ। ਸੋ ਸਾਡਾ ਇਹ ਹੈਗਾ ਕਿ ਹਰ ਬੱਚੇ ਤੱਕ, ਹਰ ਮਾਂ ਤੱਕ ਅਸੀਂ ਪਹੁੰਚ ਕਰਕੇ ਆਪਦੀ ਭਰਤੀ ਨੂੰ ਵੱਧ ਤੋਂ ਵੱਧ ਕਰਾਂਗੇ ਤੇ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਅਸੀਂ ਆਪਦੀ ਗੱਲ ਲੈ ਕੇ ਜਾਵਾਂਗੇ। ਤੇ ਸਾਡੇ ਲਈ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਪ੍ਰਚਾਰ ਦਾ ਵੀ ਮੌਕਾ ਹੈ ਤੇ ਅਸੀਂ ਆਪਦੀ ਪਾਰਟੀ ਦਾ ਪ੍ਰਚਾਰ ਵੀ ਕਰਾਂਗੇ।